ਜਿਹੜਾ ਹੁਣ ਅੱਜ ਕੱਲ੍ਹ ਕਈ ਲੋਕੀ ਫੀਡ ਬਾਜ਼ਾਰੋਂ ਲੈ ਲੈ ਕੇ ਪਾਉਂਦੇ ਆ, ਹਨਾ। ਬਾਜ਼ਾਰ ਦੀ ਫੀਡ ਚਾਲੀ ਕੁ ਰੁਪਈਏ ਕਿਲੋ, ਪੈਂਤੀ ਰੁਪਈਏ, ਚਾਲੀ ਰੁਪਈਏ ਪੈਂਦੀ ਆ। ਆਪਾਂ ਤੁਹਾਨੂੰ ਦੱਸਾਂਗੇ ਫਾਰਮੂਲਾ, ਘਰੇ ਬਣਾਇਓ। ਔਰ ਜਿਹੜੀ ਫੀਡ ਤੁਸੀਂ ਬਾਜ਼ਾਰੋਂ ਲਿਆਉਣੀ ਆ, ਉਹਦੇ ਨਾਲੋਂ ਲੱਖ ਦਰਜੇ ਬਿਹਤਰ ਫੀਡ ਆ ਉਹ। ਜਿਹੜਾ ਹੁਣ ਅੱਜ ਕੱਲ੍ਹ ਕਈ ਲੋਕੀ ਫੀਡ ਬਾਜ਼ਾਰੋਂ ਲੈ ਲੈ ਕੇ ਪਾਉਂਦੇ ਆ, ਹਨਾ। ਬਾਜ਼ਾਰ ਦੀ ਫੀਡ ਚਾਲੀ ਕੁ ਰੁਪਈਏ ਕਿਲੋ, ਪੈਂਤੀ ਰੁਪਈਏ, ਚਾਲੀ ਰੁਪਈਏ ਪੈਂਦੀ ਆ। ਆਪਾਂ ਤੁਹਾਨੂੰ ਦੱਸਾਂਗੇ ਫਾਰਮੂਲਾ, ਘਰੇ ਬਣਾਇਓ, ਹਨਾ। ਘਰੇ ਬਣਾਉਂਗੇ, ਜੇ ਤੇ ਤੁਹਾਡੀ ਆਪਣੀ ਖੇਤੀ ਹੈਗੀ ਹੈ ਤੇ ਮੇਰੇ ਹਿਸਾਬ ਨਾਲ ਉਹ ਬਾਈ ਕੁ ਰੁਪਈਏ ਤੋਂ ਉੱਪਰ ਫੀਡ ਨਹੀਂ ਪੈਂਦੀ। ਔਰ ਜਿਹੜੀ ਫੀਡ ਤੁਸੀਂ ਬਾਜ਼ਾਰੋਂ ਲਿਆਉਣੀ ਆ, ਉਹਦੇ ਨਾਲੋਂ ਲੱਖ ਦਰਜੇ ਬਿਹਤਰ ਫੀਡ ਆ ਉਹ। ਇਹ C I R G Mathura research centre ਹੈਗਾ ਬੱਕਰੀਆਂ ਦਾ, ਏਸ਼ੀਆ ਦਾ ਸਭ ਤੋਂ ਵੱਡਾ ਰਿਸਰਚ ਸੈਂਟਰ ਹੈ। ਮਤਲਬ ਆਪਣੇ ਹਿੰਦੁਸਤਾਨ ਦੀ ਗੱਲ ਨਹੀਂ ਕਰਦਾ ਮੈਂ, ਆਲੇ ਦੁਆਲੇ ਦੇ ਜਿਹੜੇ ਮੁਲਕ ਹੈ ਉਹਨਾਂ ਦੀ ਵੀ ਗੱਲ ਕਰਦਾ। ਸਭ ਤੋਂ ਵੱਡਾ ਰਿਸਰਚ ਸੈਂਟਰ ਹੈ ਇਹ, ਉਹਨਾਂ ਦੀ ਫੀਡ ਹੈ। ਉਹੋ ਹੀ ਫੀਡ ਮੈਂ ਤੁਹਾਨੂੰ ਦੱਸੂਗਾ, ਘਰੇ ਬਣਾਓ। ਇੱਕ ਤੇ ਹੁੰਦਾ ਕੀ ਹੈ, ਬਾਜ਼ਾਰ ਦੀ ਫੀਡ 'ਚ ਮੱਕੀ ਅੱਜ ਮਹਿੰਗੀ ਹੋ ਗਈ, ਮੇਰੀ ਫੀਡ ਫੈਕਟਰੀ ਹੈ ਸਮਝ ਲਓ, ਮੱਕੀ ਮਹਿੰਗੀ ਹੋ ਗਈ। ਮੈਂ ਤੁਹਾਨੂੰ ਨਾ ਮੱਕੀ ਦੇ ਦਾਣੇ ਦਿਖਾ ਦੇਣੇ, ਤੁਸੀਂ ਕਹੋਗੇ ਹਾਂ ਵੀ ਮੱਕੀ ਪਈ ਹੋਈ ਹੈ। ਪਰ ਜੇ ਮੱਕੀ ਸੌ ਕਿੱਲੋ 'ਚ ਚਾਲੀ ਕਿੱਲੋ ਪੈਣੀ ਹੈ, ਉਹ ਉਹਦੇ 'ਚ ਵੀਹ ਕਿੱਲੋ ਵੀ ਨਹੀਂ ਪੈਣੀ, ਤੇ ਆਪਾਂ ਤੇ ਫਿਰ ਵਾਪਸ ਹੀ ਆ ਗਏ। ਦੂਜਾ, ਫੀਡ ਫੈਕਟਰੀ ਵਾਲੇ ਨੂੰ ਮੱਕੀ, ਮੈਂ ਕਹਿੰਦਾ ਸਮਝ ਲਓ ਆਪਣੇ ਐਗਜ਼ਾਮਪਲ ਵਜੋਂ ਕਹਿੰਦਾ, ਆਪਣੇ ਮੱਕੀ ਆ ਗਈ ਦਸ ਰੁਪਈਏ ਕਿੱਲੋ, ਫੀਡ ਵਾਲੇ ਨੂੰ ਵੀ ਦਸ ਹੀ ਮਿਲਣੀ ਹੈ, ਪਰ ਉਹਨੇ ਜਦੋਂ ਤੁਹਾਨੂੰ ਵੇਚਣੀ ਹੈ, ਉਹਨੇ ਤੁਹਾਨੂੰ ਪੰਦਰਾਂ ਦੀ ਵੇਚਣੀ ਹੈ, ਕਿਉਂਕਿ ਉਹ ਪ੍ਰੋਸੈਸ ਵੀ ਕਰੇਗਾ, ਖਰਚਾ ਵੀ ਲਾਏਗਾ, ਸਭ ਕੁਝ ਲਾਏਗਾ। ਤੇ ਆਪਾਂ ਉਹ ਪੰਜ ਉਹਨੂੰ ਦੇਣੇ ਕਿਉਂ ਹੈ? ਆਪਾਂ ਇੱਥੇ ਰੱਖੀਏ। ਮੱਕੀ ਹੈ, ਕਣਕ ਹੈ, ਜੌਂ ਹੈ, ਬਾਜਰਾ ਹੈ, ਆਲਮੋਸਟ ਸਾਰੇ ਘਰਾਂ 'ਚ ਹੀ ਹੁੰਦਾ। ਜਿਹੜਾ ਨਹੀਂ ਹੁੰਦਾ, ਆਂਢੀ ਗੁਆਂਢੀ ਜਿਹਨੇ ਬੀਜਿਆ ਹੁੰਦਾ ਉਹਦੇ ਤੋਂ ਲੈ ਲਓ, ਠੀਕ ਹੈ ਨਾ। ਤੇ ਇਹ ਸਭ ਚੀਜ਼ਾਂ ਜ਼ਿਆਦਾ ਕੁਛ ਲੈਣੀ ਨਹੀਂ। ਖਲ ਖਲ ਵੀ ਜਦੋਂ ਜਿਹੜਾ ਸਰ੍ਹੋਂ ਬੀਜਦਾ ਉਹਦੇ ਖਲ ਵੀ ਨਿਕਲ ਆਉਂਦੀ ਹੈ, ਜਿਹੜਾ ਕਪਾਹ ਬੀਜਦਾ ਉਹਦੇ ਵੀ ਖਲ ਨਿਕਲ ਆਉਂਦੀ ਹੈ। ਤੇ ਬਾਕੀ ਚੋਕਰ ਹੁੰਦਾ, ਕਣਕ ਦਾ ਛਿਲਕਾ ਜਾਂ ਛੋਲਿਆਂ ਦਾ ਛਿਲਕਾ, ਇਹ ਚਾਰ ਪੰਜ ਚੀਜ਼ਾਂ ਪੈਂਦੀਆਂ। ਇਸ ਤੋਂ ਇਲਾਵਾ ਇਹ ਇੱਕੀ ਬਾਈ ਰੁਪਈਏ ਦੇ ਅੰਦਰ ਤੁਹਾਡੀ ਫੀਡ, ਅਗਰ ਤੁਹਾਡੇ ਆਪਣੇ ਘਰ ਦਾ, ਬਾਜ਼ਾਰੋਂ ਸਮਾਨ ਖਰੀਦੋਗੇ ਪੱਚੀ ਛੱਬੀ ਪੈ ਜਾਊਗੀ, ਪਰ ਪੈਂਤੀ ਚਾਲੀ ਦੇਣ ਨਾਲੋਂ ਇਹ ਪੱਚੀ ਛੱਬੀ, ਪੰਦਰਾਂ ਰੁਪਈਏ, ਦਸ ਰੁਪਈਏ ਕਿੱਲੋ ਵੀ ਫਰਕ ਪੈ ਜੇ ਤੇ ਬਹੁਤ ਫਰਕ ਪੈਂਦਾ, ਥੋੜ੍ਹਾ ਫਰਕ ਨਹੀਂ ਪੈਂਦਾ। ਦੂਜਾ ਵੈਕਸੀਨੇਸ਼ਨ ਮੈਂ ਤੁਹਾਨੂੰ ਦੱਸਤੀ।
ਕੋਸ਼ਿਸ਼ ਇਹ ਕਰੋ ਬਿਮਾਰੀ ਤੁਹਾਡੇ ਆਵੇ ਹੀ ਨਾ, ਹੈ ਨਾ। ਜੋ ਜੋ ਆਪਾਂ ਤੁਹਾਨੂੰ ਦੱਸੀਏ ਧਿਆਨ ਰੱਖਿਓ। ਉਹਦੇ ਬਾਅਦ ਉਹਨੂੰ ਬਿਮਾਰੀ ਜੇ ਨਹੀਂ ਆਏਗੀ, ਜੋ ਡਾਕਟਰ ਪਿਛਲੀ ਵਾਰੀ ਇੱਕ ਆਏ ਸੀ ਆਪਣੇ, ਉਹ ਆਜੜੀ ਸੀਗੇ, ਉਹਨਾਂ ਦੇ ਫਾਦਰ ਸਾਹਿਬ ਬੱਕਰੀਆਂ ਚਰਾਉਂਦੇ ਸੀ। ਤੇ ਉਹਨਾਂ ਨੇ ਮੈਨੂੰ ਪੁੱਛਿਆ, ਕਹਿੰਦਾ ਜੀ ਅਸੀਂ ਤੇ ਬੱਕਰੀਆਂ ਚਾਰ ਚਾਰ ਕੇ, ਸਾਡੇ ਕੋਲ ਸੌ ਬੱਕਰੀ ਹੈ ਤੇ ਅਸੀਂ ਤੇ ਸਾਈਕਲਾਂ ਤੇ ਵੀ ਨਹੀਂ ਆਏ। ਤੇ ਮੈਂ ਕਿਹਾ ਔਰ ਜਿਹੜੇ ਆ ਪੰਜਾਹ ਪੰਜਾਹ ਬੱਕਰੀਆਂ ਲੈ ਕੇ ਬੈਠੇ ਆ, ਗੱਡੀਆਂ ਤੇ ਘੁੰਮਦੇ ਆ। ਤੇ ਮੈਂ ਉਹਨਾਂ ਨੂੰ ਦੱਸਿਆ, ਇੱਕ ਤੇ ਜਿਹੜੇ ਆਪਣੇ ਪੁਰਾਣੇ ਲੋਕ ਹੁੰਦੇ ਨਾ, ਜਿਹੜੇ ਐਕਸਪੀਰੀਅੰਸ ਵਾਲੇ ਹੁੰਦੇ ਆ, ਉਹ ਮੰਨਦੇ ਨਹੀਂ ਛੇਤੀ ਕਿਸੇ ਦੀ ਗੱਲ। ਉਹਨਾਂ ਨੂੰ ਕਹੋ ਵੈਕਸੀਨੇਸ਼ਨ ਲਾ ਲਓ, ਉਹ ਕਹਿਣਗੇ ਸਾਡੀ ਤਾਂ ਬੱਕਰੀ ਕੋਈ ਮਰਦੀ ਨਹੀਂ। ਉਹ ਜਦੋਂ ਮਰਦੀ ਆ ਨੱਪ ਕੇ ਆ ਜਾਂਦੇ, ਕਿਸੇ ਨੂੰ ਦੱਸਦੇ ਵੀ ਨਹੀਂ, ਹਨਾ। ਜਿਹੜੀ ਬਿਮਾਰੀ ਹੈਗੀ ਉਹ ਤੇ ਆਣੀ ਆਣੀ ਹੈ, ਕਿ ਤੁਸੀਂ ਕਿੱਦਾਂ ਰੋਕ ਲਓਗੇ ਜਦ ਤੱਕ ਉਹਦੀ ਰੋਕਥਾਮ ਪਹਿਲਾਂ ਨਹੀਂ ਕਰੋਗੇ। ਪਹਿਲਾਂ ਪੋਲੀਓ ਕਿੰਨਾ ਹੁੰਦਾ ਸੀ ਹਿੰਦੁਸਤਾਨ 'ਚ, ਹਨਾ, ਕਿਸੇ ਦਾ ਲੱਤ ਹੈ ਵਿੰਗੀ, ਕਿਸੇ ਦੀ ਦੋਈਆਂ। ਹੁਣ ਉਹਨਾਂ ਨੇ ਵੈਕਸੀਨੇਸ਼ਨ ਕੀਤੀ, ਹੁਣ ਆਪਣੇ ਬਹੁਤ ਰੇਅਰ ਚਾਂਸ ਹੈ ਜਿਹਦੇ ਕੋਈ ਲੱਤਾਂ ਲੁੱਤਾਂ ਖਰਾਬ ਨਾ ਬੱਚਾ ਜੰਮਦਾ। ਤੇ ਆ ਜਿਹੜੀ ਇਹ ਉਹ ਸੁਣਦੇ ਹੈ ਨਹੀਂ। ਤੇ ਉਹਨੂੰ ਮੈਂ ਦੱਸਿਆ, ਮੈਂ ਉਹਨੂੰ ਮੈਂ ਇਦਾਂ ਹੀ ਸਮਝਾਇਆ, ਮੈਂ ਕਿਹਾ ਵੀ ਦੇਖ ਪੰਜ ਹਜ਼ਾਰ ਰੁਪਈਆ ਤੁਸੀਂ ਡਾਕਟਰ ਨੂੰ ਦਿੱਤਾ, ਕਹਿੰਦਾ ਜੀ ਇੰਨੇ ਤੇ ਲੈ ਹੀ ਜਾਂਦਾ ਸਾਡੇ ਤੋਂ। ਮੈਂ ਕਿਹਾ ਮਹੀਨੇ ਦਾ ਕਿੰਨਾ ਹੋ ਗਿਆ? ਕਹਿੰਦਾ ਸਾਲ ਦਾ ਕਿੰਨਾ ਹੋ ਗਿਆ? ਕਹਿੰਦਾ ਸੱਠ ਹਜ਼ਾਰ ਰੁਪਈਆ। ਤੇ ਮੈਂ ਕਿਹਾ ਬਾਈ ਉਹ ਸੱਠ ਹਜ਼ਾਰ ਤੂੰ ਆਪਣੇ ਕੋਲ ਰੱਖ, ਕੰਮ ਸਿੱਖ, ਬਿਮਾਰੀ ਨਾ ਆਉਣ ਦੇ, ਤੇ ਸਕੂਟਰੀ ਤੇ ਤੇਰੀ ਸੱਠ ਹਜ਼ਾਰ ਚ ਆਈ ਗਈ ਨਾ, ਸਾਈਕਲ ਤੋਂ ਸਕੂਟਰ ਤੇ ਤੇ ਤੂੰ ਆ ਗਿਆ, ਤੂੰ ਆਪ ਹੀ ਨਹੀਂ ਆਉਣਾ ਚਾਹੁੰਦਾ ਤੇ ਫਿਰ ਕੋਈ ਕੀ ਕਰੇਗਾ। ਤੇ ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ, ਕੋਈ ਔਖਾ ਕੰਮ ਨਹੀਂ ਹੈ। ਸਿਰਫ ਦੋ ਘੰਟੇ ਸਵੇਰ ਦੇ ਦੇ ਦਿਓ ਜਾਂ ਦੋ ਘੰਟੇ ਸ਼ਾਮ ਦੇ ਦੇ ਦਿਓ, ਤਾਂ ਇੱਕ ਘੰਟਾ ਸਵੇਰ ਦਾ ਦੇ ਦਿਓ, ਸਵੇਰੇ ਦੋ ਘੰਟੇ ਦਿੰਦੇ ਹੋ ਤਾਂ ਇੱਕ ਘੰਟਾ ਸ਼ਾਮ ਨੂੰ। ਹੁਣ ਕੰਗ ਸਾਹਿਬ ਦੇ ਉੱਥੇ ਡੇਢ ਸੌ ਬੱਕਰੀ ਆ, ਇੱਕੋ ਹੀ ਬੰਦਾ ਇਹਨਾਂ ਦਾ ਰੱਖਿਆ, ਉਹੀ ਤੁਹਾਡੇ ਹੁਣੇ farm ਵੀ ਇਕੱਠੇ ਕਰ ਰਿਹਾ ਸੀ। ਜਿਹੜਾ ਆਉਂਦਾ, ਜਿਹੜਾ ਤੁਹਾਡੇ ਚੋਂ ਕਿਸੇ ਨੇ farm ਵਿਜ਼ਿਟ ਕੀਤਾ, ਉਹ ਚਾਹ ਵੀ ਉਹੀ ਪਿਲਾਉਂਦਾ, ਇਹਨਾਂ ਦੇ ਘਰ ਦੇ ਅੰਦਰ ਜਿਹੜਾ ਕੰਮ ਹੁੰਦਾ ਉਹ ਵੀ ਉਹੀ ਕਰਦਾ। ਤੇ ਇੱਕ ਬੱਕਰਾ, ਇੱਕ ਬੰਦਾ ਸੌ ਬੱਕਰੀਆਂ ਤੇ ਅਗਰ ਤੁਸੀਂ ਸਿਸਟਮੈਟਿਕਲੀ ਕੰਮ ਕਰਦੇ ਹੋ ਤੇ ਕੋਈ ਦਿੱਕਤ ਨਹੀਂ ਹੈ, ਇੱਕ ਬੰਦਾ ਕਰ ਸਕਦਾ। ਨਾਲ ਜੇ ਤੁਸੀਂ ਹੋ ਜਾਓਗੇ ਤਾਂ ਵੀ ਕੋਈ ਦਿੱਕਤ ਨਹੀਂ। ਮੇਰਾ farm ਆਪਣਾ ਦਿੱਲੀ 'ਚ ਹੈਗਾ, ਮੇਰੇ ਕੋਲ ਇਸ ਟਾਈਮ ਹੋਣਗੇ ਕੋਈ ਬਾਹਠ ਤਰੇਹਠ ਜਾਨਵਰ ਹੈਗੇ ਆ, ਠੀਕ ਹੈ। ਮੇਰੇ ਇੱਥੇ ਇੱਕ ਵੀ ਬੰਦਾ ਕੰਮ ਕਰਨ ਵਾਲਾ ਨਹੀਂ ਹੈ। ਮੇਰਾ ਭਾਂਜਾ ਹੈਗਾ, ਮੈਂ ਔਰ ਅਸੀਂ ਦੋਏ ਕਰਦੇ ਹਾਂ। ਜਿੱਦਣ ਮੈਂ ਦਿੱਲੀ ਹੁੰਨਾ, ਮੈਂ ਆਪ ਝਾੜੂ ਲਾਉਣਾ, ਆਪ ਮੀਂਗਣੀ ਚੱਕਦਾ। ਮੇਰੇ farm ਤੇ ਤੁਸੀਂ ਜਿਹਨੇ ਐਡਰੈਸ ਲੈ ਲਿਓ, ਸੱਤ ਵਜੇ ਸਾਡੇ farm ਤੇ ਕੰਮ ਸ਼ੁਰੂ ਹੁੰਦਾ। ਜਿਹਨੇ ਜਦੋਂ ਮਰਜ਼ੀ ਆ ਕੇ ਉੱਥੇ ਦੇਖ ਲਈਓ।